ਮੇਰੇ ਚੈਨਲ ਤੇ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਬਣਾਵਾਂਗੇ ਜੀ ਸਾਬਤੀ ਪਾਲਕ ਤੇ ਮੋਟੀ ਮੋਟੀ ਕੱਟ ਕੇ ਬਰੋਕਲੀ, ਤੇ ਉਹਦਾ ਅਸੀਂ ਬਣਾਵਾਂਗੇ ਜੀ ਸਾਗ। ਲਓ, ਅਸੀਂ ਪਹਿਲਾਂ ਧੋ ਲਈ ਪਾਲਕ, ਬਰੋਕਲੀ ਵੀ ਧੋ ਲਈ, ਲਸਣ ਛਿੱਲ ਲਿਆ, ਅਦਰਕ ਛਿੱਲ ਲਿਆ, ਹਰੀਆਂ ਮਿਰਚਾਂ ਰੱਖ ਲਈਆਂ। ਇਹ ਸਾਰਾ ਕੁਛ ਜਿਹੜਾ ਹੈਗਾ ਅਸੀਂ ਤਿਆਰ ਕਰਕੇ ਇਸ ਤਰ੍ਹਾਂ ਲਾਗੇ ਰੱਖ ਲਿਆ। ਅਤੇ ਹੁਣ ਅਸੀਂ ਕੀ ਕਰਾਂਗੇ ਜੀ, ਆਪਣਾ ਕੁੱਕਰ ਜਿਹੜਾ ਹੈਗਾ ਉਹਨੂੰ ਉੱਪਰ ਰੱਖਾਂਗੇ। ਕੁੱਕਰ ਰੱਖ ਕੇ ਸਭ ਤੋਂ ਪਹਿਲਾਂ ਅਸੀਂ ਸਾਬਤ ਹੀ ਜਿਹੜੀ ਪਾਲਕ ਹੈ ਉਹ ਸਾਰੀ ਵਿੱਚ ਪਾ ਦੇਵਾਂਗੇ। ਪਾਲਕ ਪਾਉਣ ਤੋਂ ਬਾਅਦ ਫਿਰ ਜਿਹੜੀ ਅਸੀਂ ਬਰੋਕਲੀ ਧੋ ਕੇ ਚੀਰ ਕੇ ਰੱਖੀ ਹੋਈ ਹੈ ਉਸ ਨੂੰ ਵੀ ਪਾ ਦੇਵਾਂਗੇ। ਜਿਸ ਵੇਲੇ ਉਹਨੂੰ ਪਾਵਾਂਗੇ ਤਾਂ ਨੀਅਰ ਅਬਾਊਟ ਸਾਡਾ ਜਿਹੜਾ ਕੁੱਕਰ ਆ ਉਹ ਸਮਝ ਲਓ ਭਰਨੇ ਵਾਲਾ ਹੀ ਹੋ ਜਾਣਾ, ਪਰ ਫਿਰ ਵੀ ਅਸੀਂ ਉਹਨੂੰ ਥੱਲੇ ਨੂੰ ਦਬਾ ਕੇ ਹੋਰ ਵੀ ਪਾ ਸਕਦੇ ਹਾਂ। ਜੇ ਤੁਹਾਡੀ ਫੈਮਿਲੀ ਵੱਡੀ ਆ ਤਾਂ ਤੁਸੀਂ ਜ਼ਿਆਦਾ ਪਾਲਕ ਅਤੇ ਜ਼ਿਆਦਾ ਬਰੋਕਲੀ ਵੀ ਵਿੱਚ ਪਾ ਸਕਦੇ ਆ। ਹੁਣ ਅਸੀਂ ਵਿੱਚ ਬਰੋਕਲੀ ਪਾ ਦਿੱਤੀ ਜੀ। ਲਓ, ਇਹ ਬਰੋਕਲੀ ਦੇ ਨਾਲ ਤਕਰੀਬਨ ਉੱਪਰ ਤੱਕ ਜਿਹੜਾ ਕੁੱਕਰ ਆ ਉਹ ਹੋ ਜਾਏਗਾ। ਅਤੇ ਫਿਰ ਅਸੀਂ ਕੀ ਕਰਾਂਗੇ ਜੀ, ਅਸੀਂ ਪਿਆ ਟਮਾਟਰ ਧੋ ਕੇ ਰੱਖ ਲਾਂਗੇ ਅਤੇ ਤਿੰਨ ਚਾਰ ਅਸੀਂ ਪਿਆਜ਼ ਜਿਹੜੇ ਆ ਛਿੱਲੇ ਹੋਏ ਸਾਬਤ ਉਹ ਰੱਖ ਲਵਾਂਗੇ ਜੀ। ਅਤੇ ਹੁਣ ਅਸੀਂ ਜਿਹੜਾ ਉਹ ਅਦਰਕ, ਹਰੀ ਮਿਰਚ ਅਤੇ ਲਸਣ ਛਿੱਲ ਕੇ ਰੱਖਿਆ ਸੀਗਾ ਉਹ ਵੀ ਵਿੱਚ ਪਾ ਦੇਵਾਂਗੇ ਜੀ, ਸਾਰਾ ਕੱਚਾ ਹੀ ਅਤੇ ਸਾਬਤਾ ਹੀ, ਕੋਈ ਕੁਛ ਚੀਰਨਾ ਨਹੀਂ ਹੈਗਾ। ਅਤੇ ਨਾਲ ਹੀ ਅਸੀਂ ਜਿਹੜੇ ਟਮਾਟਰ ਧੋ ਕੇ ਰੱਖੇ ਆ ਨਾ ਜੀ, ਉਹ ਟਮਾਟਰ ਵੀ ਅਸੀਂ ਕੱਟਣੇ ਨਹੀਂ ਹੈਗੇ, ਉਹਨਾਂ ਨੂੰ ਵੀ ਅਸੀਂ ਵਿੱਚ ਸਾਬਤ ਹੀ ਰੱਖ ਦੇਣਾ ਆ। ਜੇ ਹੋ ਸਕੇ ਤਾਂ ਤਿੰਨ ਚਾਰ ਪਿਆਜ਼ ਵੀ ਜਿਹੜੇ ਆ ਛੋਟੇ ਛੋਟੇ ਛਿੱਲ ਕੇ ਇੱਦਾਂ ਸਾਬਤ ਹੀ ਵਿੱਚ ਰੱਖ ਦਿਓ। ਅਤੇ ਫਿਰ ਅਸੀਂ ਜਿੰਨਾ ਕੁ ਸਾਡਾ ਸਾਗ ਹੋਵੇਗਾ ਇਹ, ਉਹਦੇ ਹਿਸਾਬ ਨਾਲ ਅਸੀਂ ਅੰਦਾਜ਼ੇ ਦੇ ਨਾਲ ਥੋੜ੍ਹਾ ਜਿਹਾ ਵਿੱਚ ਕੀ ਪਾ ਦੇਵਾਂਗੇ ਜੀ, ਨਮਕ। ਅਤੇ ਮਿਰਚ ਤਾਂ ਪਹਿਲਾਂ ਪੈ ਹੀ ਗਈ ਆ, ਨਮਕ ਅਤੇ ਮਿਰਚ ਦਾ ਹੀ ਸਵਾਦ ਹੁੰਦਾ ਜੀ ਸਾਗ ਦੇ ਵਿੱਚ। ਅਤੇ ਲਓ ਜੀ, ਹੁਣ ਇਹ ਸਾਰਾ ਕੁਛ ਵਿੱਚ ਪੈ ਗਿਆ ਅਤੇ ਹੁਣ ਆਹ ਨਮਕ ਵੀ ਪੈ ਗਿਆ ਜੀ। ਅਤੇ ਹੁਣ ਅਸੀਂ ਕੀ ਕਰਾਂਗੇ ਜੀ, ਇਸ ਕੁੱਕਰ ਦਾ ਢੱਕਣ ਬੰਦ ਕਰ ਦਿਆਂਗੇ। ਜਿਸ ਵੇਲੇ ਢੱਕਣ ਬੰਦ ਕਰਾਂਗੇ ਅਤੇ ਥੱਲਿਓਂ ਗੈਸ ਜਿਹੜੀ ਆ ਉਸ ਨੂੰ ਵੀ ਤੇਜ਼ ਕਰ ਦਿਆਂਗੇ ਅਤੇ ਥੋੜ੍ਹਾ ਜਿਹਾ ਅੱਧਾ ਕੁ ਕੱਪ ਵਿੱਚ ਪਾਣੀ ਦਾ ਪਾ ਦਿਆਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਰਿੱਝ ਜਾਵੇ। ਲਓ ਜੀ, ਬੰਦ ਹੋ ਗਿਆ ਜੀ ਕੁੱਕਰ। ਅਤੇ ਜਿਸ ਵੇਲੇ ਇਹ ਕੁੱਕਰ ਬੰਦ ਹੋ ਜਾਏਗਾ ਅਤੇ ਫਿਰ ਜਿਸ ਵੇਲੇ ਦੋ ਵਿਸਲਾਂ ਲਗਾ ਲਓ ਜਾਂ ਤਿੰਨ ਲਗਾ ਲਓ, ਅਤੇ ਫਿਰ ਤੁਸੀਂ ਇਸ ਨੂੰ ਠੰਡਾ ਕਰ ਲਓ ਖੋਲ੍ਹ ਕੇ ਕੁੱਕਰ ਨੂੰ, ਜਿਹੜਾ ਸਮਾਨ ਵਿੱਚ ਆ ਉਹ ਪੱਕ ਜਾਏਗਾ। ਉਹਨੂੰ ਠੰਡਾ ਕਰਕੇ ਅਤੇ ਫਿਰ ਨਾਲ ਤੁਸੀਂ ਦੂਜੇ ਪਾਸੇ ਤੜਕਾ ਜਿਹੜਾ ਹੈਗਾ ਉਹ ਰੱਖ ਲਓ। ਲਸਣ, ਪਿਆਜ਼, ਅਦਰਕ ਜਿਹੜਾ ਆ ਉਹ ਉਹ ਤੁਸੀਂ ਕੱਟ ਕੇ ਤਿਆਰ ਕਰਕੇ ਰੱਖ ਲਓ। ਫਿਰ ਤੁਸੀਂ ਰੱਖੋ ਜੀ ਕੜਾਹੀ। ਕੜਾਹੀ ਵਿੱਚ ਪਾਓ ਜੀ ਤੇਲ ਜਿਹੜਾ ਤੁਸੀਂ ਵਰਤਦੇ ਆ। ਅਸੀਂ ਤਾਂ ਔਲਿਵ ਆਇਲ ਹੀ ਖਾਂਦੇ ਹਾਂ ਅਤੇ ਉਹੀ ਪਾ ਰਹੇ ਹਾਂ। ਚਲੋ ਬਹੁਤਾ ਤਾਂ ਨਹੀਂ, ਥੋੜ੍ਹਾ ਹੀ ਖਾਣਾ ਚਾਹੀਦਾ, ਤੇਲ ਜਿਹੜਾ ਚੰਗਾ ਨਹੀਂ ਹੈਗਾ, ਪਰ ਫਿਰ ਵੀ ਹੁਣ ਕੁਛ ਤਾਂ ਖਾਣਾ ਹੀ ਆ ਬੰਦੇ ਨੇ। ਲਓ ਜੀ, ਹੁਣ ਅਸੀਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਸਾਬਤ ਜੀਰਾ। ਜੀਰੇ ਨੂੰ ਫਿਰ ਅਸੀਂ ਕੀ ਕਰਾਂਗੇ? ਭੁੰਨਾਂਗੇ। ਜਿਸ ਵੇਲੇ ਜੀਰਾ ਜਿਹੜਾ ਹੈਗਾ ਆ ਉਹ ਥੋੜ੍ਹਾ ਜਿਹਾ ਲਾਲ ਜਿਹਾ ਹੋ ਜਾਏਗਾ, ਬਰਾਊਨ ਹੋ ਜਾਏਗਾ, ਅਤੇ ਫਿਰ ਅਸੀਂ ਇਹਦੇ ਵਿੱਚ ਜਿਹੜੇ ਪਿਆਜ਼ ਚੀਰ ਕੇ ਰੱਖੇ ਹੋਏ ਹਨ ਜੀ ਤੜਕਾ ਲਾਉਣ ਲਈ, ਉਹ ਅਸੀਂ ਪਾ ਦੇਵਾਂਗੇ ਜੀ। ਅਤੇ ਫਿਰ ਇਹਨਾਂ ਪਿਆਜ਼ਾਂ ਨੂੰ ਅਸੀਂ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਜਲ ਨਾ ਜਾਣ ਅਤੇ ਜਲਣ ਦਾ ਟੇਸਟ ਜਿਹੜਾ ਹੈ ਉਹ ਸਾਗ ਦੇ ਵਿੱਚੋਂ ਬਿਲਕੁਲ ਨਾ ਆਵੇ। ਇਹਨਾਂ ਨੂੰ ਹਿਲਾਉਂਦੇ ਰਹਿਣਾ ਬਹੁਤ ਜ਼ਰੂਰੀ ਹੈ। ਥੋੜ੍ਹਾ ਜਿਹਾ ਤੇਜ਼ ਅੱਗ 'ਤੇ ਭੁੰਨਣ ਤੋਂ ਬਾਅਦ ਫਿਰ ਤੁਸੀਂ ਗੈਸ ਨੂੰ ਸਿਮ ਕਰ ਲਵੋ ਤਾਂ ਕਿ ਆਰਾਮ ਦੇ ਨਾਲ ਇਹ ਭੁੱਜ ਜਾਣ। ਵਿੱਚ ਹੀ ਅਸੀਂ ਪਾ ਦੇਵਾਂਗੇ ਜੀ ਲਸਣ ਜਿਹੜਾ ਅਸੀਂ ਛਿੱਲਿਆ ਹੋਇਆ ਸੀ, ਨਾਲ ਹੀ ਅਸੀਂ ਕੱਦੂਕਸ ਜਿਹੜਾ ਆ ਉਹ ਕਰ ਲਿਆ ਅਦਰਕ ਥੋੜ੍ਹਾ ਜਿਹਾ ਤਾਂ ਉਹਦੇ ਵਿੱਚ ਨਾਲ ਹੀ ਪਾਤਾ ਸੀ, ਬਾਕੀ ਦਾ ਹੁਣ ਥੋੜ੍ਹਾ ਕੱਦੂਕਸ ਕਰਕੇ ਅਸੀਂ ਇਹਦੇ ਵਿੱਚ ਪਾ ਦਿਆਂਗੇ। ਜਿਸ ਵੇਲੇ ਅਸੀਂ ਇਹ ਪਾਵਾਂਗੇ ਅਤੇ ਇਹ ਸਾਰੀਆਂ ਚੀਜ਼ਾਂ ਨੂੰ ਫਿਰ ਚੰਗੀ ਤਰ੍ਹਾਂ ਅਸੀਂ ਭੁੰਨ ਲਵਾਂਗੇ। ਵਿੱਚ ਇਹ ਅਸੀਂ ਪਾ ਦਾਂਗੇ ਜੀ ਟਮਾਟਰ। ਜਿੱਦਾਂ ਜਸਟ ਅਸੀਂ ਤੜਕਾ ਤਿਆਰ ਕਰਦੇ ਹੀ ਹਾਂ, ਇਸ ਤਰ੍ਹਾਂ ਦਾ ਅਸੀਂ ਤੜਕਾ ਤਿਆਰ ਕਰ ਲਿਆ। ਹਰੀਆਂ ਮਿਰਚਾਂ ਵੀ ਹੋਰ ਪਾਤੀਆਂ ਤਾਂ ਕਿ ਸਵਾਦ ਜਿਹੜਾ ਐਨ ਸਾਗ ਦਾ ਵਧੀਆ ਹੋ ਜਾਵੇ। ਲਓ ਜੀ, ਹੁਣ ਦੇਖ ਲਓ ਤੜਕਾ ਭੁੱਜ ਗਿਆ ਅਤੇ ਆਹ ਅਸੀਂ ਹੁਣ ਜਿਹੜਾ ਗ੍ਰਾਈਂਡਰ ਦੇ ਨਾਲ, ਮਿਕਸੀ ਦੇ ਨਾਲ ਜਿਹੜਾ ਸਾਗ ਸੀਗਾ ਉਹ ਪਹਿਲਾਂ ਇੱਦਾਂ ਕੜਛੀ ਨਾਲ ਮਾੜਾ ਜਿਹਾ ਕਰ ਲਿਆ ਅਤੇ ਵਿੱਚ ਪਾਇਆ ਸੀ ਜੀ ਮੱਕੀ ਦਾ ਆਟਾ। ਮ ਕੜਛੀ ਨਾਲ ਸਾਰਾ ਮਿਲਾ ਕੇ ਅਤੇ ਫਿਰ ਅਸੀਂ ਮਿਕਸੀ ਦੇ ਵਿੱਚ ਇਹਨੂੰ ਘੋਟ ਲਿਆ। ਘੋਟਣ ਤੋਂ ਬਾਅਦ ਫਿਰ ਦੂਜੇ ਪਾਸੇ ਜਿਹੜੀ ਕੜਾਹੀ ਦੇ ਵਿੱਚ ਅਸੀਂ ਤੜਕਾ ਤਿਆਰ ਕੀਤਾ ਸੀਗਾ ਨਾ ਜੀ, ਉਹ ਸਾਰਾ ਕੁਛ ਜਿਹੜਾ ਸੀਗਾ ਉਹ ਅਸੀਂ ਇੱਦਾਂ ਰਲਾ ਮਿਲਾ ਕੇ ਉਹ ਸਾਰਾ ਅਸੀਂ ਉਹਦੇ ਵਿੱਚ ਤੜਕਾ ਜਿਹੜਾ ਸੀਗਾ ਉਹਨੂੰ ਵੀ ਕੱਢ ਕੇ ਇਸੇ ਸਾਗ ਦੇ ਵਿੱਚ ਹੀ ਮਿਲਾ ਦੇਵਾਂਗੇ। ਅਤੇ ਫਿਰ ਪਹਿਲਾਂ ਇਹਨੂੰ ਅਸੀਂ ਇੱਕ ਸੀਟੀ ਲਵਾ ਲਵਾਂਗੇ, ਕਿਉਂਕਿ ਆਟਾ ਜਿਹੜਾ ਹੁੰਦਾ ਉਹ ਕੱਚਾ ਹੁੰਦਾ ਆ। ਅੱਗੇ ਤਾਂ ਚੁੱਲ੍ਹਿਆਂ 'ਤੇ ਸਾਗ ਬਣਦਾ ਸੀ, ਹੁਣ ਫਿਰ ਇਸ ਤਰ੍ਹਾਂ ਮੈਂ ਤਾਂ ਕਰਦੀ ਹੁੰਦੀ ਕਿ ਇੱਕ ਸੀਟੀ ਲਵਾ ਲਈਦੀ। ਜਿਸ ਵੇਲੇ ਇੱਦਾਂ ਮਿਲਾ ਕੇ ਇੱਕ ਸੀਟੀ ਲਵਾ ਕੇ ਅਤੇ ਫਿਰ ਦੁਬਾਰਾ ਤੋਂ ਕੁੱਕਰ ਖੋਲ੍ਹ ਕੇ ਉਹਦੇ ਵਿੱਚ ਜਿਹੜਾ ਅਸੀਂ ਤੜਕਾ ਭੰਨ ਭੁੰਨ ਕੇ ਰੱਖਿਆ ਹੋਇਆ ਆ, ਉਹ ਸਾਰਾ ਤੜਕਾ ਜਿਹੜਾ ਲਓ ਜੀ ਉਹ ਵੀ ਸਾਰਾ ਹੀ ਵਿੱਚ ਪਾ ਦਿੱਤਾ।
ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿਸ ਵੇਲੇ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ ਤਾਂ ਫਿਰ ਸਮਝੋ ਕਿ ਦੇਖ ਕੇ ਤਾਂ ਮੂੰਹ ਵਿੱਚ ਪਾਣੀ ਆ ਜਾਏਗਾ, ਕਿਉਂਕਿ ਸਾਗ ਅਤੇ ਕੜ੍ਹੀ ਜਿਹੜੇ ਹੁੰਦੇ ਆ ਜੀ, ਇਹ ਤਾਂ ਸਭ ਨੂੰ ਸਵਾਦ ਹੀ ਲੱਗਦੇ ਆ। ਅਤੇ ਇਹ ਦੇਖੋ, ਅਸੀਂ ਹੁਣ ਮਿਕਸ ਕਰ ਦਿੱਤਾ ਸਾਰਾ ਜਿਹੜਾ ਤੜਕਾ ਸੀਗਾ ਅਤੇ ਸਾਡਾ ਸਾਗ ਜਿਹੜਾ ਸੀਗਾ ਉਹ ਬਹੁਤ ਹੀ ਵਧੀਆ ਤਿਆਰ ਹੋ ਗਿਆ। ਤੁਸੀਂ ਵੀ ਇਸ ਤਰ੍ਹਾਂ ਸਾਗ ਜ਼ਰੂਰ ਬਣਾਇਓ। ਧੰਨਵਾਦ ਜੀ।